ਗੁਰੂ ਪਿਆਰਿਓ, ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਣੀ। ਬਾਣੀ ਵਿੱਚ ਬੜੀ ਸ਼ਕਤੀ ਆ, ਪਰ sukhmani sahib di bani ਦੀ ਜਦੋਂ ਆਪਾਂ ਵਿਚਾਰ ਕਰਦੇ ਹਾਂ ਉਦੋਂ ਹੈਰਾਨੀ ਹੋ ਜਾਂਦੀ ਆ ਕਿ ਇਹ ਬਾਣੀ ਨੇ ਕਿੰਨਿਆਂ ਦਾ ਜੀਵਨ ਬਦਲ ਦਿੱਤਾ। ਇਹ ਬਦਲਿਆ ਉਦੋਂ ਹੀ ਆ ਜਦੋਂ ਉਹਨਾਂ ਨੂੰ ਸਮਝ ਆਈ ਕਿ ਸ੍ਰੀ sukhmani sahib di bani ਨੂੰ ਪੜ੍ਹਨਾ ਕਦੋਂ ਆ, ਕਿਵੇਂ ਆ, ਕਿਸ ਤਰ੍ਹਾਂ ਵਾ। ਤਾਂ ਆਓ ਜੀ ਕੁਝ ਵਿਚਾਰਾਂ ਆਪਾਂ ਜਾਣੀਏ। ਹਰ ਇਨਸਾਨ ਦੀ ਜ਼ਿੰਦਗੀ ਵਿੱਚ ਦੇਖੋ ਜੀ, ਕੋਈ ਨਾ ਕੋਈ ਗੁਣ ਵੀ ਜ਼ਰੂਰ ਹੁੰਦਾ ਤੇ ਔਗਣ ਵੀ। ਆਪਣੇ ਆਸੇ-ਪਾਸੇ ਤੁਸੀਂ ਵੇਖੋ, ਕੁਝ ਲੋਕ ਹੋਣਗੇ ਜਿਨ੍ਹਾਂ 'ਚ ਕਮੀਆਂ ਵੀ ਆ ਪਰ ਗੁਣ ਵੀ ਆ। ਦੁਨਿਆਵੀ ਰਸਾਂ ਵਿੱਚ ਲਿਬੜੇ ਹੋਏ ਕਈ ਵਾਰੀ ਬੰਦੇ ਨੂੰ ਆਪਣੇ ਔਗਣ ਦੀ ਪਛਾਣ ਹੀ ਨਹੀਂ ਹੁੰਦੀ ਕਿ ਮੇਰੇ 'ਚ ਕਿਹੜਾ ਗੁਣ ਆ ਤੇ ਕਿਹੜਾ ਔਗਣ ਆ। ਇਸ ਕਰਕੇ ਉਹ ਔਗਣ ਕਰੀ ਜਾਂਦੇ ਆ। ਮਿਸਾਲ ਦੇ ਤੌਰ 'ਤੇ ਵੀ ਜੇ ਕੋਈ ਬੰਦਾ ਸ਼ਰਾਬ ਪੀ ਰਿਹਾ, ਸ਼ਰਾਬ ਪੀਣਾ ਹੈ ਤਾਂ ਔਗਣ, ਪਰ ਉਹਨੂੰ ਪਹਿਚਾਣ ਨਾ ਹੋਣ ਕਰਕੇ ਇਹ ਔਗਣ ਕਰੀ ਜਾਂਦਾ। ਜਿਨ੍ਹਾਂ ਨੂੰ ਸੰਗਤ ਪ੍ਰਾਪਤ ਹੋ ਜਾਂਦੀ ਆ ਕਿਸੇ ਗੁਰਸਿੱਖ ਦੀ, ਗੁਰਮੁਖ ਦੀ ਜਾਂ ਕਿਸੇ ਬਖਸ਼ੇ ਹੋਏ ਦੀ, ਉਹਦੀ ਸੰਗਤ ਵਿੱਚ ਫਿਰ ਜਾ ਕੇ ਉਹਦਾ ਮਨ ਪੁਣਿਆ ਜਾਂਦਾ, ਪਹਿਚਾਣ ਹੋ ਜਾਂਦੀ ਆ ਵੀ ਕਿਹੜਾ ਕੰਮ ਗੁਣ ਆ ਤੇ ਕਿਹੜਾ ਕੰਮ ਔਗਣ ਆ। ਜਦੋਂ ਪਛਾਣ ਹੋ ਜਾਂਦੀ ਆ, ਕਾਫੀ ਦੇਰ ਤੋਂ ਔਗਣ ਕਰਦੇ ਕਰਦੇ ਜਿਹੜੀ ਆਦਤ ਪੱਕ ਜਾਂਦੀ ਆ, ਹੁਣ ਵੱਸ ਨਹੀਂ ਬੰਦੇ ਦੇ ਵੀ ਔਗਣ ਛੱਡਿਆ ਜਾਵੇ, ਪਰ ਸੋਝੀ ਤਾਂ ਆ ਗਈ ਆ ਵੀ ਕੰਮ ਠੀਕ ਨਹੀਂ, ਹੁਣ ਇਹਨੂੰ ਜਿਹੜਾ ਦੂਰ ਕਰਨਾ ਵਾ ਉਹਦੇ 'ਤੇ ਕੰਮ ਕਰਦੀ ਆ ਸ੍ਰੀ sukhmani sahib di bani. ਤਾਂ baba nand singh ji ਦਾ ਇੱਕ ਬਚਨ ਆ ਵੀ ਜੇ ਕਿਸੇ ਬੰਦੇ ਨੂੰ ਇਹ ਪਛਾਣ ਆ, ਇਹ ਗੱਲ ਦੀ ਹੋ ਜਾਂਦੀ ਆ, ਸਮਝ ਆ ਜਾਂਦੀ ਆ ਕਿ ਆਹ ਮੇਰੇ 'ਚ ਔਗਣ ਆ, ਆਹ ਮੇਰੇ 'ਚ ਕਮੀ ਆ, ਇਹ ਵੀ ਰੱਬ ਦੀ ਬਹੁਤ ਵੱਡੀ ਕਿਰਪਾ, ਕਿਉਂਕਿ ਬਹੁਤੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਕਿ ਮੇਰੇ ਵਿੱਚ ਆ ਕਮੀ ਆ। ਇਸ ਕਰਕੇ ਮਹਾਂਪੁਰਖਾਂ ਦਾ ਬਚਨ ਆ baba nand singh ji ਦਾ, ਉਦੋਂ ਫਿਰ ਕੀ ਕਰਨਾ ਚਾਹੀਦਾ? ਇਕੱਲੇ ਬੈਠ ਕੇ ਆਪਣੇ ਗੁਨਾਹਾਂ ਨੂੰ ਯਾਦ ਕਰੋ, ਆਪਣੇ ਜਿਹੜੇ ਤੁਹਾਡੇ ਵਿੱਚ ਔਗਣ ਆ, ਕਮੀਆਂ ਨੇ, ਉਹਨਾਂ ਨੂੰ ਮੁੜ-ਮੁੜ ਚੇਤੇ ਕਰੋ ਵੀ ਮੇਰੇ ਵਿੱਚ ਇਹ ਕਮੀਆਂ ਨੇ। ਇਹ ਬਹੁਤ ਵੱਡੀ ਗੱਲ ਆ, ਇਹ ਇੱਕ ਬਹੁਤ ਜ਼ਿਆਦਾ ਵੱਡੀ ਗੱਲ ਆ ਵੀ ਤੁਹਾਨੂੰ ਤੁਹਾਡੇ ਔਗਣਾਂ ਬਾਰੇ ਪਤਾ ਲੱਗ ਗਿਆ। ਕਈਆਂ ਨੂੰ ਤਾਂ ਪਤਾ ਨਹੀਂ ਲੱਗਦਾ, ਸਾਰੀ ਜ਼ਿੰਦਗੀ ਬੀਤ ਜਾਂਦੀ ਆ। ਸੋ ਸਾਧ ਸੰਗਤ ਜੀ, ਪਰ ਇੱਥੇ ਇਹ ਵੀ ਆ, ਕਈ ਔਗਣ ਇਹੋ ਜਿਹੇ ਆ ਜਿਹੜੇ ਜਿਹੜੇ ਛੱਡ ਪਾਉਣੇ ਬਹੁਤ ਔਖੇ ਆ। ਜਿਵੇਂ ਸ਼ਰਾਬੀ ਛੇਤੀ ਸ਼ਰਾਬ ਨਹੀਂ ਛੱਡਦਾ, ਕਈ ਮਾੜੀਆਂ ਚੀਜ਼ਾਂ ਇਹੋ ਜਿਹੀਆਂ ਅਸੀਂ ਛੱਡਣੀਆਂ ਚਾਹੁੰਦੇ ਹਾਂ, ਸਾਡਾ ਆਲਾ ਦੁਆਲਾ, ਯਾਰੀ ਦੋਸਤੀ, ਰਿਸ਼ਤੇਦਾਰੀ, ਸਾਕ ਸੰਬੰਧੀ ਛੱਡਣਾ ਚਾਹੁੰਦੇ ਹੋਏ ਵੀ ਛੱਡ ਨਹੀਂ ਪਾਉਂਦੇ।
ਇਸ ਕਰਕੇ ਕੋਈ ਵੀ ਔਗਣ ਆ, ਜਿਵੇਂ ਕਹਿ ਲਓ ਮਾਸ ਖਾਣਾ ਬਹੁਤ ਵੱਡਾ ਔਗਣ ਆ, ਕਈ ਛੱਡਣਾ ਚਾਹੁੰਦੇ ਆ, ਛੱਡ ਨਹੀਂ ਪਾਉਂਦੇ, ਕਿਉਂਕਿ ਜੀਭ ਨੂੰ ਇਹਦਾ ਸਵਾਦ ਪਿਆ ਹੋਇਆ। ਸ਼ਰਾਬ ਛੱਡਣੀ ਆ, ਛੱਡੀ ਨਹੀਂ ਜਾਂਦੀ। ਯਾਰ ਦੋਸਤ ਬਣ ਗਏ ਆ, ਹੁਣ ਲਿਹਾਜ਼ ਵੀ ਆ, ਛੱਡਣੀ ਚਾਹੁੰਦੇ ਆ, ਨਹੀਂ ਛੱਡ ਪਾਉਂਦੇ। ਰੋਮਾਂ ਦੀ ਬੇਅਦਬੀ ਕਈ ਬੀਬੀਆਂ ਛੱਡਣੀਆਂ ਤਾਂ ਚਾਹੁੰਦੀਆਂ ਨੇ, ਪਰ ਉਹਨਾਂ ਨੂੰ ਇਉਂ ਆ ਵੀ ਅਸੀਂ ਸੋਹਣੇ ਹੋਈਏ, ਦਿਖੀਏ, ਛੱਡ ਨਹੀਂ ਸਕਦੀਆਂ। ਇਸ ਕਰਕੇ ਮਾਹੌਲ ਹੀ ਇੱਦਾਂ ਦਾ ਬਣਿਆ ਪਿਆ। ਇੱਕ ਗੱਲ ਯਾਦ ਰੱਖਿਓ, ਜਿਹੜਾ ਵੀ ਕੋਈ ਔਗਣ ਤੁਸੀਂ ਛੱਡਣਾ ਚਾਹੁੰਦੇ ਹੋ, ਤੁਹਾਡੇ ਵੱਸ ਤੋਂ ਬਾਹਰ ਹੋਵੇ, ਗੁਰੂ ਨਾਨਕ ਜੀ ਦੇ ਘਰ ਦਾ ਸੌਖਾ ਢੰਗ ਆ, ਇਹ ਇੱਕ ਜੁਗਤੀ ਆ, ਪੱਲੇ ਬੰਨ੍ਹ ਲਿਓ, ਆਪਣੇ ਦੋਸਤਾਂ ਨੂੰ ਵੀ ਦੱਸਿਓ, ਮਿੱਤਰਾਂ ਨੂੰ ਵੀ, ਵੀ ਜਿੰਨਾ ਤੁਸੀਂ ਨਿਤਨੇਮ ਕਰਦੇ ਹੋ, ਜਿੰਨਾ ਵੀ ਤੁਸੀਂ ਕਰਦੇ ਹੋ, ਕੋਈ ਭਾਵੇਂ ਜਪਜੀ ਸਾਹਿਬ ਦਾ ਪਾਠ ਕਰਦਾ, ਭਾਵੇਂ ਕੋਈ ਚੌਪਈ ਸਾਹਿਬ ਦੇ ਪਾਠ ਕਰਦਾ, ਇਹਦੇ ਨਾਲ ਇਹਦੇ ਤੋਂ ਇਲਾਵਾ ਇੱਕ ਪਾਠ ਸ੍ਰੀ ਸੁਖਮਨੀ ਸਾਹਿਬ ਜੀ ਦਾ ਰੋਜ਼ ਜਿੰਨਾ ਵੀ ਤੁਸੀਂ ਉੱਦਮ ਕਰ ਸਕਦੇ ਹੋ ਜ਼ਰੂਰ ਕਰਕੇ ਦੇਖਿਓ, ਤੁਹਾਡੀ ਉਹ ਆਦਤ ਆ ਜਿਹੜੀ ਦੂਰ ਹੋ ਜਾਵੇਗੀ। ਕਿਉਂਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ ਪੂਰਨ ਮਹਾਂਪੁਰਖ ਆ, ਉਹਨਾਂ ਦਾ ਇਹ ਬਚਨ ਆ, ਜਦੋਂ ਤੁਸੀਂ sukhmani sahib da path ਕਰਨ ਲੱਗ ਜਾਂਦੇ ਹੋ, ਉਦੋਂ ਵਾਹਿਗੁਰੂ ਦੀ ਡਿਊਟੀ ਲੱਗ ਜਾਂਦੀ ਆ, ਉਹ ਤੁਹਾਡੇ ਔਗਣ ਕੱਟਣ ਲੱਗ ਜਾਂਦਾ। ਤੇ ਇਹ ਜਿਹੜੀ ਬਾਣੀ ਆ ਤੁਸੀਂ ਕਿਸੇ ਵੇਲੇ ਵੀ ਪੜ੍ਹ ਸਕਦੇ ਹੋ। ਨਿਤਨੇਮ ਤਾਂ ਸਵੇਰੇ ਕਰਨਾ ਜ਼ਰੂਰੀ ਆ, ਸ਼ਾਮ ਨੂੰ ਰਹਿਰਾਸ ਸਾਹਿਬ ਦੀ ਬਾਣੀ ਗੁਰਮੁਖੋ, ਤੇ ਰਾਤ ਨੂੰ ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ ਦੀ ਬਾਣੀ ਦਾ ਪਾਠ ਕਰਨਾ ਚਾਹੀਦਾ। ਇਹ ਤਾਂ ਅੰਮ੍ਰਿਤ ਵੇਲੇ ਦੀ ਤੇ ਸੰਧਿਆ ਸਮੇਂ ਦੀ ਆਪਣੀ ਇੱਕ ਮਹਾਨਤਾ ਵਾ। ਪਰ ਜਦੋਂ ਆਪਾਂ sukhmani sahib di bani ਦੀ ਗੱਲ ਕਰਦੇ ਹਾਂ, ਉਦੋਂ ਤੁਸੀਂ ਇਹ ਪਾਠ ਦੁਪਹਿਰ ਸਮੇਂ ਵੀ ਕਰ ਸਕਦੇ ਹੋ, ਕਿਸੇ ਵੇਲੇ ਵੀ ਕਰ ਸਕਦੇ ਹੋ। ਇਹ ਹੁਣ ਇਹਦੇ ਵਿੱਚ ਚੌਵੀ ਅਸ਼ਟਪਦੀਆਂ ਨੇ। ਇਹ ਆ ਵੀ ਕਈ ਵਾਰੀ ਆਪਾਂ ਕਹਿੰਦੇ ਪਾਠ ਕਰਨ ਵਾਸਤੇ ਸਵਾ ਘੰਟਾ ਲੱਗ ਜਾਂਦਾ। ਸਹਿਜ ਨਾਲ ਪਾਠ ਕਰਨਾ ਹੋਵੇ sukhmani sahib di bani ਦਾ ਇੱਕ ਘੰਟੇ ਤੋਂ ਥੋੜ੍ਹਾ ਸਮਾਂ ਵੱਧ ਲੱਗਦਾ। ਪਰ ਇੱਥੇ ਕਈ ਕਹਿ ਦਿੰਦੇ ਆ ਵੀ ਅਸੀਂ ਕੰਮ 'ਤੇ ਜਾਂਦੇ ਹਾਂ, ਸਾਨੂੰ ਔਖਾ। ਉਹਨਾਂ ਲਈ ਇੱਕ ਹੋਰ ਸੌਖਾ ਤਰੀਕਾ, ਤੁਸੀਂ ਇਹ ਜਿਹੜੀਆਂ ਅਸ਼ਟਪਦੀਆਂ ਹਨ ਇਹਨਾਂ ਦਾ ਚੌਥੇ ਦਿਨ ਵੀ ਭੋਗ ਪਾ ਸਕਦੇ ਹੋ। ਚਾਰ ਚਾਰ ਅਸ਼ਟਪਦੀਆਂ ਕਰਕੇ ਵੀ ਕਰ ਸਕਦੇ ਹੋ, ਛੇ ਛੇ ਅਸ਼ਟਪਦੀਆਂ ਕਰਕੇ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਇੱਥੋਂ ਤੱਕ ਕਹਾਂਗਾ ਸਾਧ ਸੰਗਤ ਜੀ, ਦੋ ਅਸ਼ਟਪਦੀਆਂ ਵੀ ਤੁਸੀਂ ਰੋਜ਼ ਪੜ੍ਹ ਸਕਦੇ ਹੋ। ਦੋ ਦੋ ਕਰਕੇ ਤੁਸੀਂ ਬਾਰਾਂ ਦਿਨਾਂ ਬਾਅਦ ਵੀ ਭੋਗ ਪਾ ਲਓਗੇ। ਕੋਈ ਇਹਦੇ ਵਿੱਚ ਇਸ ਤਰ੍ਹਾਂ ਨਹੀਂ ਸੋਚਣਾ ਵੀ ਇਹ ਕੀ ਆ। ਹਾਂ, ਪਰ ਤੁਹਾਡੀ ਭਾਵਨਾ ਠੀਕ ਹੋਣੀ ਚਾਹੀਦੀ ਹੈ। ਜੇ ਤੁਹਾਡਾ ਮਨ ਮੈਲਾ, ਸਭ ਕੁਛ ਹੀ ਮੈਲਾ। ਭਾਵਨਾ ਠੀਕ ਆ, ਭਾਵੇਂ ਇੱਕ ਅਸ਼ਟਪਦੀ ਪੜ੍ਹ ਲਓ, ਬਾਣੀ ਦੇ ਤਾਂ ਇੱਕ ਅੱਖਰ ਨਹੀਂ ਤਾਰ ਦੇਣਾ ਹੁੰਦਾ।
ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਬਾਣੀ ਦਾ ਤਾਂ ਇੱਕ ਇੱਕ ਅੱਖਰ ਸਾਡੇ ਮਨ ਉੱਪਰ ਕੰਮ ਕਰਦਾ, ਪਰ ਹੁਣ ਗੱਲ ਇਹ ਆ ਕਿ ਸਾਡੀ ਭਾਵਨਾ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਆ। ਤਾਂ ਇੱਕ ਪਾਠ ਜਦੋਂ ਸੁਖਮਨੀ ਸਾਹਿਬ ਦਾ ਮਹਾਂਪੁਰਖ ਕਹਿੰਦੇ ਤੁਸੀਂ ਕਰਦੇ ਹੋ, ਤਾਂ ਅਰਦਾਸ ਵੀ ਕਰਨੀ ਆ ਬਾਅਦ ਵਿੱਚ ਕਿ ਵਾਹਿਗੁਰੂ ਸਾਡੇ ਵਿੱਚ ਕਮੀਆਂ ਨੇ, ਔਗਣ ਨੇ, ਕਿਰਪਾ ਕਰੋ ਸਾਡੇ ਤੇ, ਰਹਿਮਤ ਕਰੋ ਜੀ। ਇਸ ਕਰਕੇ ਗੁਰੂ ਦੀ ਫਿਰ ਡਿਊਟੀ ਲੱਗ ਜਾਵੇਗੀ ਤੁਹਾਡਾ ਉਹ ਔਗਣ ਦੂਰ ਕਰਨ ਦੀ। ਗੁਰੂ ਨਾਨਕ ਜੀ ਦਾ ਘਰ ਐਸਾ ਨਿਰਾਲਾ ਹੈ, ਬਾਣੀ ਪੜ੍ਹ ਕੇ ਗੁਰੂ ਨਾਲ ਇਹੋ ਜਿਹਾ ਪਿਆਰ ਪੈ ਜਾਂਦਾ ਹੈ ਕਿ ਸਾਡੀ ਮਾੜੀ ਮੱਤ ਦੂਰ ਕਰਨ ਦੀ ਡਿਊਟੀ ਗੁਰੂ ਆਪਣੇ ਤੇ ਲੈ ਲੈਂਦਾ ਹੈ ਜੀ। ਜਿਵੇਂ ਕਾਫੀ ਸਮਾਂ ਪਹਿਲਾਂ ਦੀ ਗੱਲ ਆ, ਕੋਈ ਬੀਬੀ ਸੀ, ਉਹ ਨਵੀਂ ਨਵੀਂ ਆਈ ਸਾਧ ਸੰਗਤ ਦੇ ਵਿੱਚ, ਮਹਾਂਪੁਰਖਾਂ ਦੇ ਨਾਲ ਮੇਲ ਹੋ ਗਿਆ, ਬਚਨ ਉਹਦਾ ਚੱਲ ਪਿਆ ਆਈ ਬਰੋ ਬਣਾਉਣ ਤੇ। ਭਾਵ ਕਿ ਉਹ ਬੀਬੀ ਨੂੰ ਬੇਨਤੀ ਕੀਤੀ ਵੀ ਇਹ ਨਾ ਬਣਾਇਆ ਕਰੋ, ਕਿਉਂਕਿ ਸਾਧ ਸੰਗਤ ਜੀ ਰੋਮਾਂ ਦੀ ਬੇਅਦਬੀ ਕਰਨੀ ਇੱਕ ਬੱਜਰ ਕੁਰਹਿਤ ਆ, ਵੱਡਾ ਗੁਨਾਹ, ਵੱਡਾ ਪਾਪ ਆ। ਬੱਜਰ ਤੋਂ ਭਾਵ ਵੱਡੀ ਗਲਤੀ, ਕੋਈ ਛੋਟੀ ਮੋਟੀ ਨਹੀਂ। ਫਿਰ ਉਹ ਬੀਬੀ ਕਹਿਣ ਲੱਗੀ ਮਹਾਂਪੁਰਖਾਂ ਨੂੰ ਕਿ ਸਾਡਾ ਆਲਾ ਦੁਆਲਾ ਸਾਕ ਸੰਬੰਧੀ ਰਿਸ਼ਤੇਦਾਰੀ ਇਹੋ ਜਿਹੀ ਬਣ ਚੁੱਕੀ ਆ, ਜੇ ਨਾ ਬਣਾਈਏ ਭਾਵ ਸਾਡਾ ਗੁਜ਼ਾਰਾ ਹੀ ਨਹੀਂ ਹੁੰਦਾ, ਸਾਰੇ ਮਜ਼ਾਕ ਕਰਦੇ ਆ। ਮੈਂ ਚਾਹੁੰਦੀ ਵੀ ਆ ਛੱਡਣਾ, ਪਰ ਮੈਂ ਛੱਡ ਨਹੀਂ ਸਕਦੀ। ਕਹਿਣ ਲੱਗੀ ਕਿ ਸੰਗਤ ਵਿੱਚ ਵਿਚਾਰਾਂ ਸੁਣ ਕੇ ਇੱਥੇ ਕਈ ਵਾਰੀ ਮਨ ਵਿੱਚ ਆਉਂਦਾ ਵੀ ਛੱਡ ਦੇਵਾਂ ਇਹ ਜੋ ਰੋਮਾਂ ਦੀ ਬੇਅਦਬੀ ਆ, ਪਰ ਇਹ ਕਲਗੀਧਰ ਪਿਤਾ ਜੀ ਦੀ ਨਾਰਾਜ਼ਗੀ ਆ, ਮੈਂ ਜਾਣਦੀ ਆ, ਪਰ ਮੇਰਾ ਮਨ ਅਜੇ ਇੰਨਾ ਮਜ਼ਬੂਤ ਨਹੀਂ ਹੋਇਆ ਕਿ ਛੱਡ ਦੇਵਾਂ। ਦੇਖੋ, ਉਦੋਂ ਮਹਾਂਪੁਰਖਾਂ ਨੇ ਉਹਨੂੰ ਬੀਬੀ ਨੂੰ ਫਿਰ ਇਸ ਤਰ੍ਹਾਂ ਨਹੀਂ ਆਖਿਆ ਸੀ ਕਿ ਤੂੰ ਭਾਈ ਇਹ ਇਸ ਤਰ੍ਹਾਂ ਕਿਉਂ ਕਰਦੀ ਆ। ਉਹ ਕਹਿੰਦੇ ਸਾਨੂੰ ਇਹੀ ਗੱਲ ਦੀ ਖੁਸ਼ੀ ਆ ਵੀ ਚੱਲ ਤੈਨੂੰ ਸੰਗਤ ਵਿੱਚ ਆ ਕੇ ਇੰਨਾ ਗਿਆਨ ਤਾਂ ਹੋ ਗਿਆ ਵੀ ਆਹ ਕੰਮ ਜੋ ਤੂੰ ਕਰਦੀ ਆ ਇਹ ਮਾੜਾ ਵਾ। ਬਾਕੀ ਮਨ ਦਾ ਸੁਭਾਅ ਇਹ ਆ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੈ। ਮਨ ਤਾਂ ਸਾਰੀਆਂ ਚੀਜ਼ਾਂ ਜਾਣਦੇ ਹੋਏ ਕਈ ਵਾਰੀ ਖੂਹ 'ਚ ਡਿੱਗਦਾ, ਕਈ ਚੀਜ਼ਾਂ ਦਾ ਪਤਾ ਨਹੀਂ ਹੁੰਦਾ। ਚਲੋ ਤੈਨੂੰ ਪਤਾ ਤਾਂ ਲੱਗਾ ਵੀ ਇਹ ਕੰਮ ਮਾੜਾ, ਹੌਲੀ ਹੌਲੀ ਇਹ ਅਵਸਥਾ ਬਣ ਜਾਂਦੀ ਆ, ਜਦੋਂ ਪਤਾ ਲੱਗਦਾ ਵੀ ਇਹ ਕੰਮ ਮਾੜਾ ਫਿਰ ਛੱਡਿਆ ਵੀ ਜਾਂਦਾ। ਇਹ ਚੀਜ਼ ਪਤਾ ਲੱਗਣੀ ਕਿ ਇਹ ਜੋ ਅਸੀਂ ਕਰ ਰਹੇ ਹਾਂ ਇਹ ਮਾੜਾ ਕਰਮ ਆ, ਮੰਦੇ ਕਰਮਾਂ ਦੀ ਪਛਾਣ ਹੋ ਜਾਣੀ ਇੱਕ ਬਹੁਤ ਵੱਡਾ ਗਿਆਨ ਆ ਇਹ ਵੀ, ਇਹਦੇ ਨਾਲ ਮਨ ਪੁਣਿਆ ਜਾਂਦਾ। ਇਹ sukhmani sahib di bani ਜਿਹੜੀ ਆ ਇਹ ਸਾਡੇ ਮਨ ਨੂੰ ਪੁਣਦੀ ਆ।
ਬੁਰੀਆਂ ਚੀਜ਼ਾਂ ਭਾਵ ਕੱਢ ਦਿੰਦੀ ਆ ਬਾਹਰ, ਜਿਵੇਂ ਆਪਾਂ ਕੋਈ ਚੀਜ਼ ਪੁਣਦੇ ਹਾਂ, ਛਾਣਦੇ ਹਾਂ। ਇਸ ਕਰਕੇ ਹੌਲੀ ਹੌਲੀ ਸੋਝੀ ਵੀ ਆ ਜਾਂਦੀ ਆ। ਫਿਰ ਜਦੋਂ ਗਿਆਨ ਦੀ ਅੱਖ ਖੁੱਲ੍ਹੀ, ਪਤਾ ਲੱਗ ਗਿਆ ਵੀ ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਫਿਰ ਉਹ ਕੱਟੇਗਾ ਰੋਮ ਨਹੀਂ, ਆਂਡਾ ਮੀਟ ਖਾਵੇਗਾ ਨਹੀਂ। ਇਸ ਕਰਕੇ ਮਹਾਂਪੁਰਖ ਕਹਿੰਦੇ ਭਾਈ ਸ਼ੁਕਰ ਆ ਵੀ ਸੰਗਤ ਵਿੱਚ ਆ ਕੇ ਤੇਰੀ ਗਿਆਨ ਦੀ ਅੱਖ ਤਾਂ ਖੁੱਲ੍ਹੀ, ਗੁਰੂ ਨਾਨਕ ਦੇ ਘਰ ਦੀ ਉਹ ਕਲਾਸ ਤਾਂ ਤੈਨੂੰ ਮਿਲ ਗਈ ਜਿੱਥੇ ਚੰਗੇ ਤੇ ਮਾੜੇ ਕਰਮਾਂ ਦੀ ਪਛਾਣ ਹੁੰਦੀ ਆ। ਫਿਰ ਉਹਨੇ ਕਿਹਾ ਵੀ ਮੈਨੂੰ ਤਾਂ ਚਾਹਤ ਆ ਰੋਮਾਂ ਦੀ ਬੇਅਦਬੀ ਛੱਡ ਦੇਵਾਂ, ਪਰ ਅਜੇ ਰਿਸ਼ਤੇਦਾਰੀ, ਸਾਕ ਸੰਬੰਧੀ ਰਿਸ਼ਤੇਦਾਰਾਂ ਹੱਥੋਂ ਉਹ ਜਿਹੜੀ ਆਪਾਂ ਕਹਿੰਦੇ ਲੋਕ ਲੱਜਿਆ, ਮਜਬੂਰ ਆ। ਦੇਖੋ ਇਸ ਤਰ੍ਹਾਂ ਦੀ ਮਜਬੂਰੀ ਵੀ ਹੁੰਦੀ ਆ। ਇਹ sukhmani sahib di bani ਪੜ੍ਹ ਕੇ ਯਾਦ ਰੱਖਣਾ, ਔਗਣ ਦੀ ਕੇਵਲ ਪਛਾਣ ਹੀ ਨਹੀਂ ਹੁੰਦੀ, ਔਗਣ ਦੀ ਛੱਡਣ ਨੂੰ ਹਿੰਮਤ ਵੀ ਪੈਂਦੀ ਬੰਦੇ ਵਿੱਚ। ਜੇ ਕੋਈ ਔਗਣ ਛੱਡਣਾ ਹੋਵੇ, ਸਾਡੇ ਵੱਸ 'ਚ ਨਾ ਹੋਵੇ, ਸ੍ਰੀ ਸੁਖਮਨੀ ਸਾਹਿਬ ਜੀ ਦਾ ਨੇਮ ਵਧਾ ਦਿਓ, ਤੁਹਾਡਾ ਔਗਣ ਦੂਰ ਕਰਨ ਦੀ ਡਿਊਟੀ ਗੁਰੂ ਨਾਨਕ ਜੀ ਆਪਣੇ ਤੇ ਲੈ ਲੈਣਗੇ। ਬਚਨ ਬਾਬਾ ਨੰਦ ਸਿੰਘ ਜੀ ਦੇ ਆ। ਏਡੀ ਭਾਵ ਇੱਕ ਕਲਾ ਵਰਤ ਜੂਗੀ। ਤਾਂ ਔਗਣ ਦੀ ਪਛਾਣ ਹੋ ਗਈ, ਛੱਡਣ ਦੀ ਚਾਹਤ ਹੁਣ ਵੱਡੀ ਗੱਲ ਆ। ਆਮ ਬੰਦੇ ਨੂੰ ਤਾਂ ਆਪਦੇ ਔਗਣ ਨਜ਼ਰ ਹੀ ਨਹੀਂ ਆਉਂਦੇ। ਜਿੰਨਾ ਚਿਰ ਆਪਣੇ ਔਗਣ ਨਜ਼ਰ ਨਾ ਆਉਣ, ਓਨਾ ਚਿਰ ਦੂਜਿਆਂ ਦੀ ਨਜ਼ਰ ਆਈ ਜਾਂਦੇ ਆ। ਓਨਾ ਸਮਾਂ ਬੰਦਾ ਕਹਿੰਦਾ ਉਹ 'ਚ ਆਹ ਨੁਕਸ ਆ, ਉਹਦੇ ਵਿੱਚ ਆ ਕਮੀ ਆ, ਇਸ ਤਰ੍ਹਾਂ ਵੀ ਬੰਦਾ ਕਰਦਾ ਰਹਿੰਦਾ। ਪਰ ਬਾਬਾ ਫਰੀਦ ਜੀ ਕਹਿੰਦੇ ਆ, ਫਰੀਦਾ ਕਿ ਤੂੰ ਆਪ ਨੜੈ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਆਪਣੇ ਅੰਦਰ ਝਾਤ ਮਾਰ ਵੀ ਤੇਰੇ ਵਿੱਚ ਕਿੰਨੇ ਔਗਣ ਆ। ਜੇ ਤੂੰ ਬਰੀਕ ਅਕਲ ਦਾ ਮਾਲਕ ਆ, ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਕਾਲੇ ਲੇਖ ਨਾ ਲਿਖਿਆ ਕਰ। ਕਾਲੇ ਲੇਖ ਹੁਣ ਕੀ ਆ? ਇਹਦਾ ਮਤਲਬ ਇਹ ਆ ਵੀ ਬੁਰਾ ਨਾ ਸੋਚਿਆ ਕਰ, ਚੰਗਾ ਹੀ ਸੋਚਿਆ ਕਰ। ਤਾਂ ਇਸ ਕਰਕੇ ਉਹ ਬੀਬੀ ਨੇ ਕਿਹਾ ਵੀ ਮੇਰੀ ਚਾਹਤ ਆ, ਮੇਰਾ ਮਨ ਚਾਹੁੰਦਾ ਮੈਂ ਔਗਣ ਛੱਡ ਦੇਵਾਂ। ਫਿਰ ਉਹ ਮਹਾਂਪੁਰਖਾਂ ਨੇ ਬੇਨਤੀ ਕੀਤੀ ਵੀ ਤੂੰ ਆਪਦੇ ਨਿਤਨੇਮ ਤੋਂ ਇਲਾਵਾ ਇੱਕ ਪਾਠ ਸੁਖਮਨੀ ਸਾਹਿਬ ਦਾ ਰੋਜ਼ ਕਰ। ਔਗਣ ਛੱਡਣ ਦੇ ਸੰਬੰਧ ਵਿੱਚ ਫੈਸਲਾ ਉਹਨੇ ਕਰ ਲਿਆ। ਜਦੋਂ ਹਫ਼ਤੇ ਬਾਅਦ ਜਦੋਂ ਵੀ ਤੇਰੇ ਕੋਲ ਸਮਾਂ ਹੋਵੇ, ਅੰਮ੍ਰਿਤਸਰ ਸ਼ਹਿਰ ਦੇ ਰਹਿਣ ਵਾਲੇ ਸੀਗੇ, ਵੀ ਤੁਸੀਂ ਦਰਬਾਰ ਸਾਹਿਬ ਜਾਓ, ਉੱਥੇ ਕੜਾਹ ਪ੍ਰਸ਼ਾਦ ਕਰਾਓ, ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ, ਉੱਥੇ ਜਾਓ, ਗੁਰੂ ਰਹਿਮਤ ਕਰੇਗਾ। ਇੰਨਾ ਉਹਨੇ ਜਦੋਂ ਪਾਠ ਕੀਤਾ, ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਔਗਣ ਨੂੰ ਛੱਡਣ ਲਈ ਸਤਿਗੁਰੂ ਦੀ ਕਿਰਪਾ ਹੋਈ ਆ ਤੇ ਫਿਰ ਉਹਨੇ ਔਗਣ ਛੱਡ ਦਿੱਤਾ। ਤਾਂ ਕਿੱਥੇ ਤਾਂ ਉਹ ਬੀਬੀ ਆਪ ਨਹੀਂ ਸੀ ਰੋਮਾਂ ਦੀ ਬੇਅਦਬੀ ਕਰਨ ਨੂੰ ਹਟਦੀ, ਕਿੱਥੇ ਉਹ ਬੀਬੀ ਤੇ ਇੰਨੀ ਕਿਰਪਾ ਹੋ ਗਈ sukhmani sahib di bani ਦੀ, ਅੰਦਰ ਇੰਨਾ ਮਜ਼ਬੂਤ ਹੋ ਗਿਆ, ਉਹਨੇ ਕਈ ਬੀਬੀਆਂ ਨੂੰ ਹਟਾਇਆ ਇੱਦਾਂ ਕਰਨ।
ਗੁਰਮੁਖ ਬਣ ਗਈਆਂ। ਇੰਨਾ ਲਾਭ ਹੈ sukhmani sahib di bani ਪੜ੍ਹਨ ਦਾ। ਜੇ ਆਪਾਂ ਇਹਦਾ ਲੜ ਫੜ ਲੈਂਦੇ ਹਾਂ ਤਾਂ ਗੁਰੂ ਦੀ ਡਿਊਟੀ ਲੱਗ ਜਾਂਦੀ ਹੈ ਸਾਡੀ ਮਾੜੀ ਮੱਤ, ਸਾਡੇ ਔਗਣ ਨੂੰ ਦੂਰ ਕਰਨ ਦੀ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦਾ ਵਚਨ ਆ, ਸਿੱਖ ਕੀ ਗੁਰ ਦੁਰਮਤ ਮਲ ਹਿਰੈ। ਅਰਥ ਇਹਦੇ ਸਮਝਿਓ, ਦੁਰਮਤ ਕਿਹਨੂੰ ਕਹਿੰਦੇ ਆ? ਖੋਟੀ ਮੱਤ ਨੂੰ। ਹਿਰੈ ਤੋਂ ਭਾਵ ਹੈ ਇਹਨੂੰ ਦੂਰ ਕਰਨਾ। ਗੁਰੂ ਦੀ ਡਿਊਟੀ ਲੱਗ ਜਾਂਦੀ ਆ ਸਿੱਖ ਦੀ ਮਾੜੀ ਮੱਤ ਨੂੰ ਦੂਰ ਕਰਨ ਦੀ। ਲੋੜ ਆ ਜੁਗਤੀ ਦੀ। ਸੱਚ ਤਾਂ ਪਰ ਜਾਣੀਐ ਜਾਂ ਜੁਗਤ ਜਾਣੈ ਜੀਉ। ਬਾਣੀ ਤੇ ਭਰੋਸੇ ਨਾਲ, ਉਹਦੀ ਕਿਰਪਾ ਨਾਲ ਜਦੋਂ ਜੁਗਤ ਨਾਲ ਇਹ ਚੀਜ਼ ਪੜ੍ਹੀ ਜਾਂਦੀ ਆ, ਨਿਤਨੇਮ ਦੇ ਨਾਲ ਸ੍ਰੀ sukhmani sahib di bani ਪੜ੍ਹਦੇ ਆ, ਔਗਣਾਂ ਨੂੰ ਛੱਡਣ ਦੀ ਅਰਦਾਸ ਕਰਦੇ ਆ, ਤਾਂ ਹਫ਼ਤਾ ਨਹੀਂ ਤੇ ਪੰਦਰਾਂ ਦਿਨ, ਪੰਦਰਾਂ ਦਿਨ ਨਹੀਂ ਤੇ ਮਹੀਨਾ, ਮਹੀਨਾ ਨਹੀਂ ਤੇ ਦੋ ਮਹੀਨੇ, ਜਾਂ ਥੋੜ੍ਹਾ ਸਮਾਂ ਹੋਰ ਵਧਾ ਲਓ। ਇਹ ਜਿਹੜੀ ਜਿੰਨੀ ਆਦਤ ਪੱਕੀ ਹੁੰਦੀ ਆ, ਪ੍ਰਬਲ ਹੁੰਦੀ ਆ, ਓਨੇ ਕੁ ਸਮੇਂ ਵਿੱਚ ਬਾਣੀ ਉਹਦਾ ਨਾਸ ਕਰ ਦਿੰਦੀ ਆ। ਵੱਧ ਤੋਂ ਵੱਧ ਦੋ ਮਹੀਨੇ ਤੁਹਾਡੇ ਉਹ ਮਾੜੇ ਕਰਮ ਜਿਹੜੇ ਤੁਹਾਡੇ ਕੋਲੋਂ ਔਗਣ ਕਰਵਾਉਂਦੇ ਸੀਗੇ, ਬਾਣੀ ਉਹਨਾਂ ਕਰਮਾਂ ਨੂੰ ਵੀ ਬਦਲ ਦਿੰਦੀ ਆ। ਪੱਕੀ ਗੱਲ ਆ, ਵਿਸ਼ਵਾਸ ਰੱਖੋ। ਜੇ ਤੁਸੀਂ ਬਾਣੀ ਪੜ੍ਹ ਕੇ ਗੁਰੂ ਦੇ ਚਰਨਾਂ ਵਿੱਚ ਇਹ ਅਰਦਾਸ ਕਰੋਗੇ, ਮੇਰਾ ਫਲਾਣਾ ਔਗਣ ਕੱਟਿਆ ਜਾਵੇ, ਪਰ ਤੁਹਾਡੇ ਕਰਮਾਂ ਵਿੱਚ ਲਿਖਿਆ ਔਗਣ, ਕਿਉਂਕਿ ਇਹ ਵੀ ਕਰਮਾਂ ਦੀ ਖੇਡ ਹੀ ਆ। ਜੇ ਸਾਡੇ ਕਰਮਾਂ ਵਿੱਚ ਲਿਖਿਆ ਰੱਜ ਕੇ ਕ੍ਰੋਧ ਆਉਣਾ, ਤਾਂ ਅਸੀਂ ਕ੍ਰੋਧੀ ਹੋਵਾਂਗੇ ਹੀ ਹੋਵਾਂਗੇ, ਸਭ ਲਿਖਿਆ ਵਰਤਦਾ। ਜੇ ਕਿਸੇ ਦੇ ਕਰਮਾਂ 'ਚ ਲਿਖਿਆ ਵੀ ਬੰਦਾ ਰੱਜ ਕੇ ਝੂਠ ਬੋਲੂਗਾ, ਤਾਂ ਇਹ ਔਗਣ ਉਹਦੇ ਵਿੱਚ ਹੋਊਗਾ। ਤੁਸੀਂ ਕਦੇ ਨੋਟ ਕਰਿਓ, ਕਈ ਵਾਰੀ ਇੱਕੋ ਹੀ ਕੁੱਖ ਤੋਂ ਜਨਮੇ ਦੋ ਪੁੱਤਰ ਹੁੰਦੇ ਆ, ਇੱਕ ਸਹਿਜ ਹੁੰਦਾ, ਦੂਜੇ ਦਾ ਸੁਭਾਅ ਕ੍ਰੋਧੀ ਹੁੰਦਾ। ਕਿਉਂ ਹੁੰਦਾ? ਇਹ ਵੀ ਕਰਮਾਂ ਦੀ ਖੇਡ ਆ। ਗੁਰੂ ਨਾਨਕ ਜੀ ਦਾ ਘਰ ਬਹੁਤ ਬਖਸ਼ਿਸ਼ ਵਾਲਾ ਘਰ ਆ, ਬੜੀ ਰਹਿਮਤ ਵਾਲਾ ਘਰ ਆ। ਚੌਥੀ ਗੱਲ ਮੇਰੀ ਯਾਦ ਰੱਖਣੀ ਆ ਤੁਸੀਂ, ਉਹਨਾਂ ਕੋਲ ਕਈ ਰਸਤੇ ਆ ਬਾਬਾ ਨਾਨਕ ਜੀ ਕੋਲ ਇਹ ਔਗਣਾਂ ਨੂੰ ਨਾਸ ਕਰਨ ਦੇ। ਉਹ ਚਾਹੇ ਇਹਨਾਂ ਚੀਜ਼ਾਂ ਨੂੰ ਮੋੜ ਦੇਣ, ਚਾਹੇ ਹੋਰ ਪਾਸੇ ਨੂੰ ਮੋੜ ਦੇਣ, ਚਾਹੇ ਤੋੜ ਦੇਣ, ਖਤਮ ਕਰ ਦੇਣ, ਤਾਂ ਕਿਸੇ ਹੋਰ ਚੀਜ਼ ਤੇ ਕੱਢ ਦੇਣ ਜਿਹਦਾ ਕੋਈ ਨੁਕਸਾਨ ਨਹੀਂ, ਸਾਨੂੰ ਫਾਇਦਾ ਹੋ ਜੇ। ਤਾਂ ਇਸ ਕਰਕੇ ਜਦੋਂ ਆਪਾਂ ਇਤਿਹਾਸ ਵੀ ਪੜ੍ਹਦੇ ਹਾਂ, ਨਿਰਾਲੀਆਂ ਗੱਲਾਂ ਪੜ੍ਹਨ ਨੂੰ ਮਿਲਦੀਆਂ ਨੇ ਬਹੁਤ ਜ਼ਿਆਦਾ, ਤਾਂ ਉਦੋਂ ਸਾਨੂੰ ਪਤਾ ਲੱਗਦਾ ਵੀ ਹਾਂ, ਗੁਰੂ ਦੀ ਕਿੱਡੀ ਕਿਰਪਾ ਵਾ। ਤਾਂ ਮਹਾਂਪੁਰਖ ਸੀਗੇ ਕੋਈ ਰੱਬ ਦੇ ਪਿਆਰੇ, ਕਿਸੇ ਨੇ ਆ ਕੇ ਬੇਨਤੀ ਕੀਤੀ ਵੀ ਸਾਡੇ ਘਰੇ ਪ੍ਰਸ਼ਾਦਾ ਛਕੋ। ਮਹਾਂਪੁਰਖ ਕਹਿਣ ਲੱਗੇ, ਭਾਈ ਪਹਿਲਾਂ ਤੂੰ ਦੋ ਸੌ ਪਾਠ ਜਪਜੀ ਸਾਹਿਬ ਦੇ ਕਰ ਪੂਰੇ, ਫੇਰ ਆਵਾਂਗੇ। ਇਹ ਦੇਖੋ, ਇੱਕ ਉਹਨੂੰ ਨਾਮ ਨਾਲ ਜੋੜਨ ਦਾ ਤਰੀਕਾ ਸੀ, ਕਿਉਂਕਿ ਸੱਚੇ ਸੰਤ ਮਹਾਂਪੁਰਖਾਂ ਦੀ ਭੇਟਾ ਕੋਈ ਮਾਇਆ ਥੋੜ੍ਹੀ ਹੁੰਦੀ ਹੈ। ਉਹਨਾਂ ਦੀ ਇਹ ਭਾਵਨਾ ਹੁੰਦੀ ਹੈ ਵੀ ਕੋਈ ਕਿਸੇ ਤਰੀਕੇ ਨਾਲ ਬਾਣੀ ਨਾਲ ਜੁੜ ਜਾਵੇ। ਉਹਨਾਂ ਨੂੰ ਕੋਈ ਦੁਨਿਆਵੀ ਲਾਲਚ ਨਹੀਂ ਹੁੰਦਾ। ਉਹ ਵੀ ਕੋਈ ਪ੍ਰੇਮੀ ਸੀ, ਅੰਦਰੋਂ ਖਿੱਚ ਸੀ ਮਹਾਂਪੁਰਖ।
ਇਹ ਸੰਤ ਵਿਸਾਖਾ ਸਿੰਘ ਜੀ ਦੀ ਗੱਲ ਆ ਵੀ ਮੇਰੇ ਘਰੇ ਆਉਣਗੇ। ਥੋੜ੍ਹੇ ਦਿਨਾਂ ਬਾਅਦ ਉਹਨੇ ਫਿਰ ਉਹ ਦੱਸੇ ਹੋਏ ਪਾਠ ਜਿਹੜੇ ਸੀ ਪੂਰੇ ਕੀਤੇ ਤੇ ਵੱਧ ਹੀ ਕਰ ਲਏ। ਦੋ ਸੌ ਕਿਹਾ ਸੀ, ਮਹਾਂਪੁਰਖਾਂ ਨੇ ਢਾਈ ਸੌ ਪਾਠ ਕੀਤਾ। ਬੇਨਤੀ ਕੀਤੀ, ਮਹਾਂਪੁਰਖੋ ਮੇਰੇ ਘਰੋਂ ਆ ਕੇ ਨਾ ਪ੍ਰਸ਼ਾਦਾ ਛਕ ਲਓ, ਉਹ ਆਪ ਜੀ ਦਾ ਘਰ ਆ। ਮਹਾਂਪੁਰਖਾਂ ਨੇ ਮਨਜ਼ੂਰੀ ਦੇ ਦਿੱਤੀ। ਜਦੋਂ ਜਿਸ ਦਿਨ ਮਹਾਂਪੁਰਖ ਗਏ, ਉਹ ਪ੍ਰੇਮੀ ਦੇ ਘਰ ਪ੍ਰਸ਼ਾਦਾ ਛਕਣ, ਚਾਰ ਪੰਜ ਸਰੀਰ ਹੋਰ ਨਾਲ ਚਲੇ ਗਏ। ਬੜੇ ਪ੍ਰੇਮ ਨਾਲ ਉਹਨਾਂ ਨੇ ਸਾਰਿਆਂ ਨੂੰ ਪ੍ਰਸ਼ਾਦਾ ਛਕਾਇਆ। ਪ੍ਰਸ਼ਾਦਾ ਛਕਾਉਣ ਤੋਂ ਬਾਅਦ ਨਿਮਰਤਾ ਸਹਿਤ ਬੇਨਤੀ ਕੀਤੀ, ਮਹਾਂਪੁਰਖੋ ਤੁਹਾਡੇ ਕੋਲੋਂ ਇੱਕ ਭੀਖ ਮੰਗਣੀ ਹੈ। ਮਹਾਂਪੁਰਖਾਂ ਨੇ ਸੋਚਿਆ ਮਾਇਆ ਮੰਗੂਗਾ ਜਾਂ ਔਲਾਦ ਮੰਗੂਗਾ ਜਾਂ ਕੋਈ ਸਰੀਰ ਤੇ ਕਸ਼ਟ ਹੋਊਗਾ, ਜਿਵੇਂ ਆਪਾਂ ਕਹਿੰਦੇ ਵੀ ਦੇਹ ਅਰੋਗਤਾ ਹੋ ਜੇ, ਆਪਾਂ ਇਹੀ ਬੇਨਤੀਆਂ ਕਰਦੇ ਹਾਂ। ਦੁੱਧ ਦੀਆਂ ਲੋਕ ਪੁੱਤ ਦੀਆਂ ਦਾਤਾਂ ਹੀ ਮੰਗਦੇ ਜ਼ਿਆਦਾ ਕਰਕੇ ਜਾਂ ਪੈਸਾ ਮੰਗਦੇ ਆ। ਪਰ ਉਹਦੀ ਬੇਨਤੀ ਸੁਣ ਕੇ ਹੈਰਾਨ ਹੋ ਗਏ ਸਾਰੇ। ਜਦੋਂ ਉਹਨੇ ਕਿਹਾ, ਮਹਾਂਪੁਰਖੋ ਮੇਰੀ ਅਰਦਾਸ ਕਰ ਦਿਓ, ਮੇਰਾ ਸੁਭਾਅ ਸਹਿਜ ਵਾਲਾ ਹੋ ਜਾਵੇ, ਸ਼ਾਂਤਮਈ ਹੋ ਜਾਵੇ। ਮੈਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ ਹੈ। ਜਦੋਂ ਮੈਨੂੰ ਗੁੱਸਾ ਆਉਂਦਾ ਪਤਾ ਨਹੀਂ ਲੱਗਦਾ, ਆਪੇ ਤੋਂ ਬਾਹਰ ਹੋ ਜਾਂਦਾ। ਪਰ ਫਿਰ ਦਸ ਪੰਦਰਾਂ ਮਿੰਟ ਬਾਅਦ ਮਹਿਸੂਸ ਹੁੰਦਾ ਕਿ ਮੈਂ ਬਹੁਤ ਗਲਤ ਕੀਤਾ। ਪਰ ਜਦੋਂ ਮੈਨੂੰ ਕ੍ਰੋਧ ਆਉਂਦਾ ਪਤਾ ਹੀ ਨਹੀਂ ਚੱਲਦਾ। ਕਈ ਵਾਰੀ ਸਾਧ ਸੰਗਤ ਜੀ ਸਾਨੂੰ ਪਤਾ ਹੁੰਦਾ ਹੈ ਆਪਣੇ ਔਗਣਾਂ ਦਾ, ਪਰ ਉਹਨੂੰ ਦੂਰ ਕਰਨਾ ਸਾਡੇ ਵੱਸ 'ਚ ਨਹੀਂ ਹੁੰਦਾ। ਪਰ ਉਹ ਵੀ ਭਾਗਾਂ ਵਾਲੇ ਹੁੰਦੇ ਆ ਜਿਹੜੇ ਆਪਣੇ ਔਗਣਾਂ 'ਤੇ ਵਿਚਾਰ ਕਰਦੇ ਆ। ਤਾਂ ਰਹੋ ਵਿਚਾਰ, ਜਦੋਂ ਉਹ ਗੁਰਸਿੱਖ ਨੇ ਸੰਤ ਬਾਬਾ ਵਿਸਾਖਾ ਸਿੰਘ ਜੀ ਅੱਗੇ ਬੇਨਤੀ ਕੀਤੀ ਆਪਣੇ ਔਗਣਾਂ ਨੂੰ ਦੂਰ ਕਰਨ ਦੀ, ਮਹਾਂਪੁਰਖਾਂ ਨੇ ਅੰਤਰ ਧਿਆਨ ਹੋ ਕੇ ਦੇਖਿਆ, ਇਹਨੇ ਪਿਛਲੇ ਜਨਮ ਵਿੱਚ ਕਰਮ ਹੀ ਇਹੋ ਜਿਹੇ ਕੀਤੇ ਹੋਏ ਆ। ਇਹਦੇ ਕਰਮਾਂ 'ਚ ਲਿਖਿਆ ਹੈ ਗੁੱਸਾ ਕਰਨਾ, ਕ੍ਰੋਧ ਕਰਨਾ। ਸੋਚੀਂ ਪੈ ਗਏ ਕੀ ਕਰੀਏ, ਵੀ ਹੈ ਵੀ ਪ੍ਰੇਮੀ, ਢਾਈ ਸੌ ਪਾਠ ਜਪਜੀ ਸਾਹਿਬ ਦੇ ਵੀ ਕੀਤੇ ਆ, ਪ੍ਰਸ਼ਾਦਾ ਵੀ ਛਕਾਇਆ, ਜੇ ਹੁਣ ਜੁਗਤੀ ਨਾ ਦੇ ਕੇ ਗਏ, ਇਹਦੀ ਭਾਵਨਾ ਪੂਰੀ ਨਾ ਕੀਤੀ ਤਾਂ ਕੀ ਆਨੰਦ ਆ। ਉਹਨਾਂ ਦੇ ਹਿਰਦੇ 'ਚੋਂ ਅਰਦਾਸ ਨਿਕਲੀ, ਕਹਿਣ ਲੱਗੇ ਕਿਰਪਾ ਕਰੋ ਮਹਾਂਪੁਰਖੋ, ਸੁਭਾਅ ਵਿੱਚ ਸਹਿਜ ਆਵੇ। ਅੱਗੋਂ ਇਸ਼ਾਰਾ ਹੋਇਆ ਵੀ ਇਹਦੇ ਕਰਮਾਂ ਵਿੱਚ ਲਿਖਿਆ ਹੀ ਇੱਦਾਂ। ਮਹਾਂਪੁਰਖ ਇੰਨੇ ਦਿਆਲੂ ਸੀ, ਦੁਬਾਰਾ ਅਰਦਾਸ ਕੀਤੀ ਸਤਿਗੁਰਾਂ ਅੱਗੇ ਵੀ ਕੋਈ ਬਿਧ ਬਣਾਓ, ਔਗਣ ਕਿਵੇਂ ਕੱਟਿਆ ਜਾਏ। ਅਰਦਾਸ ਤੋਂ ਬਾਅਦ ਪ੍ਰੇਰਨਾ ਹੋਈ ਨੇਮ ਦੀ, ਉਹ ਇਹ ਦਿੱਤੀ। ਮਹਾਂਪੁਰਖ ਕਹਿਣ ਲੱਗੇ, ਸੰਤੋਖਸਰ ਸਾਹਿਬ ਤੋਂ ਅੰਮ੍ਰਿਤ ਲਿਆਉਣਾ ਹੈ, ਕੌਲੀ 'ਚ ਪਾ ਕੇ ਇੱਕ ਪਾਠ ਸੁਖਮਨੀ ਸਾਹਿਬ ਦਾ ਕਰਕੇ ਉਹ ਜਲ ਛਕ ਲੈਣਾ ਹੈ। ਸੱਤਵੇਂ ਦਿਨ ਅਰਦਾਸ ਕਰਨੀ ਆ, ਤੇਰਾਂ ਹਫ਼ਤੇ ਦੋ ਵਾਰੀ ਹਾਜ਼ਰੀ ਲਾਉਣੀ ਆ। ਇਹ ਐਸਾ ਸੰਤੋਖ ਸਰ ਦਾ ਵਰ ਸੰਤੋਖ ਦਾ ਸੁਖਮਨੀ ਸਾਹਿਬ ਦੀ ਨਾਲ ਬਖਸ਼ਿਸ਼ ਵਰਤੇਗੀ। ਸਾਖੀ 'ਚ ਲਿਖਿਆ ਕਿ ਗੁਰਮੁਖ ਪਿਆਰਿਓ, ਤਾਂ ਇਹ ਫਿਰ ਉਹਦਾ ਜੀਵਨ ਹੀ ਬਦਲ ਗਿਆ, ਸਹਿਜ ਆ ਗਿਆ। ਇਹਨਾਂ ਕੋਲ ਇੱਕ ਪਲਾਟ ਸੀਗਾ, ਇਹਨਾਂ ਦੇ ਗਵਾਂਢੀ ਨੇ ਆਪਣੇ ਪਲਾਟ ਦੀ ਕੰਧ ਤਿੰਨ ਚਾਰ ਇੰਚ ਇਹਨਾਂ ਦੇ ਪਲਾਟ 'ਚ ਕਰਤੀ ਸੀ। ਪਰਿਵਾਰ ਕਹਿੰਦਾ ਹੈ ਕੁਝ ਕਰੋ, ਪਰ ਉਹ ਕ੍ਰੋਧੀ ਸੀਗਾ, ਉੱਤੇ ਇੰਨੀ ਕਿਰਪਾ ਹੋ ਗਈ, ਕਹਿੰਦਾ ਜਗ੍ਹਾ ਕਿਹੜਾ ਨਾਲ ਜਾਣੀ ਆ। ਜਿਹੜਾ ਪਹਿਲਾਂ ਚਾਰ ਚਾਰ ਇੰਚ ਦੀ ਖਾਤਰ ਲੜ ਰਿਹਾ ਸੀਗਾ, ਹੁਣ ਉਹ ਕਹਿ ਰਿਹਾ ਵੀ ਜਗ੍ਹਾ ਨਾਲ ਨਹੀਂ ਜਾਣੀ। ਤਾਂ sukhmani sahib di bani ਨੇ ਕ੍ਰੋਧ ਦੇ ਔਗਣ ਨੂੰ ਖਤਮ ਕਰ ਦਿੱਤਾ। ਮਹਾਂਪੁਰਖ ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਗੁਰੂ ਨਾਨਕ ਦੇ ਪਿਆਰ ਵਿੱਚ ਆ ਕੇ ਜ਼ਿੰਦਗੀ ਵਿੱਚ ਵਿਚਰਦੇ ਹਾਂ, ਕਿਸੇ ਸਮੇਂ ਇਹੋ ਜਿਹਾ ਸਮਾਂ ਬਣ ਜਾਵੇ ਵੀ ਕਿਸੇ ਕਿਸਮ ਦੀ ਵਾਸ਼ਨਾ ਹਾਵੀ ਹੋਵੇ ਤੁਹਾਡੇ ਤੇ, ਕੋਈ ਸਰੀਰ ਕੋਈ ਐਸੀ ਗੱਲ ਕਹਿ ਦੇਵੇ, ਬਰਦਾਸ਼ਤ ਨਾ ਹੋਵੇ, ਗੁੱਸਾ ਆ ਜਾਵੇ, ਕ੍ਰੋਧ ਹਾਵੀ ਹੋ ਜਾਵੇ, ਤਾਂ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਢਹਿ ਕੇ ਇਹ ਪੜ੍ਹਿਆ ਕਰੋ, ਗੁਰੂ ਨਾਨਕ ਦਾਤਾ ਬਖਸ਼ ਲੈ, ਬਾਬਾ ਨਾਨਕ ਬਖਸ਼ ਲੈ। ਤਾਂ ਇਹ ਬਾਬਾ ਨੰਦ ਸਿੰਘ ਜੀ ਦੇ ਬਚਨ ਬਹੁਤ ਡੂੰਘਾਈ ਦੀਆਂ ਗੱਲਾਂ ਪੱਲੇ ਬੰਨਿਓ। ਜਦੋਂ ਅੰਦਰ ਕੋਈ ਹਨੇਰੀ ਚੱਲੇ ਵਿਕਾਰਾਂ ਦੀ, ਵੱਸੋਂ ਬਾਹਰ ਦੀ ਗੱਲ ਹੋ ਜੇ, ਢਹਿ ਪਓ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਤੇ, ਬਖਸ਼ਾਉਣ ਦੀ ਅਰਦਾਸ ਕਰੋ। ਦੇਖਿਓ ਕੁਝ ਸਮੇਂ ਵਿੱਚ ਕਿਵੇਂ ਸਭ ਕੁਝ ਠੀਕ ਹੋਵੇਗਾ, ਕਿਵੇਂ ਸਤਿਗੁਰੂ ਜੀ ਰੱਬ ਜੀ ਬੋੜਦੇ ਆ, ਕਿਵੇਂ ਅੰਦਰ ਸ਼ਾਂਤੀ ਆ ਜਾਂਦੀ ਹੈ। ਸੋ ਗੁਰਮੁਖੋ, ਇਹ ਚਾਰ ਪੰਜ ਗੱਲਾਂ ਜੋ ਮੈਂ ਆਪ ਜੀ ਨੂੰ ਦੱਸੀਆਂ ਹਨ ਸ੍ਰੀ sukhmani ਸਾਹਿਬ ਜੀ ਦੀ ਬਾਣੀ ਬਾਰੇ, ਗੁਰੂ ਕਿਰਪਾ ਕਰੇ, ਭਰੋਸੇ ਨਾਲ ਬਾਣੀ ਪੜ੍ਹ ਕੇ ਦੇਖੋ, ਵਿਸ਼ਵਾਸ ਕਰਕੇ ਦੇਖੋ, ਜ਼ਿੰਦਗੀ ਵਿੱਚ ਬੜਾ ਫਰਕ ਪੈ ਜਾਵੇਗਾ। ਆਓ ਜੀ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਆਪਾਂ ਤੇ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।